ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸ਼ਮਸ਼ੀਰ ਸਿੰਘ। ਖਬਰ ਆ ਰਹੀ ਹੈ ਕਿ ਜੋ ਕੰਗਨਾ ਰਣੌਤ ਦੀ ਫਿਲਮ emergency ਆ, ਉਹ ਮੁੜ ਤੋਂ ਵਿਵਾਦਾਂ ਦੇ ਵਿੱਚ ਘਿਰ ਗਈ ਹੈ। ਸਾਨੂੰ ਪਤਾ ਹੈ ਕਿ ਜਦੋਂ ਤੋਂ ਇਸ ਫਿਲਮ ਦਾ ਟ੍ਰੇਲਰ ਆਇਆ ਸੀ ਪਿਛਲੇ ਸਾਲ ਅਗਸਤ ਮਹੀਨੇ ਦੇ ਵਿੱਚ, ਉਦੋਂ ਤੋਂ ਲੈ ਕੇ ਹੁਣ ਤੱਕ ਇਹ ਫਿਲਮ ਵਿਵਾਦਾਂ ਦੇ ਵਿੱਚ ਰਹੀ ਹੈ। ਤਾਂ ਪਹਿਲਾਂ ਇਹਦਾ ਜਿਹੜਾ ਵਿਰੋਧ ਆ, ਉਹ ਸਿੱਖ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਸੀ, ਜਿਸ ਢੰਗ ਦੇ ਨਾਲ ਇਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਰੋਲ ਨੂੰ ਦਿਖਾਇਆ ਗਿਆ ਸੀ। ਪਰ ਹੁਣ ਇਹਦੇ ਵਿਵਾਦਾਂ 'ਚ ਘਿਰਨ ਦੀ ਵਜ੍ਹਾ ਵੱਖਰੀ ਹੈ। ਇਸ ਟਾਈਮ ਤੇ ਜਿਹੜੀ ਫਿਲਮ ਹੈ, ਉਹ ਥੀਏਟਰਸ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ, ਉੱਥੋਂ ਲਹਿ ਵੀ ਚੁੱਕੀ ਹੈ ਤੇ ਹੁਣ ਇਹ ਪਿਛਲੇ ਦਿਨਾਂ ਦੇ ਵਿੱਚ ਨੈਟਫਲਿਕਸ ਨਾਂ ਦਾ ਜਿਹੜਾ ਇੱਕ ਪਲੇਟਫਾਰਮ ਹੈ, ਉਸ ਦੇ ਉੱਤੇ ਇਹ ਫਿਲਮ ਰਿਲੀਜ਼ ਹੋਈ ਸੀ। ਤਾਂ ਉਸ ਤੋਂ ਬਾਅਦ ਇਸ ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ, ਇਸ ਫਿਲਮ ਨੂੰ ਜਿਹੜੇ ਬਣਾਉਣ ਵਾਲੇ ਨੇ, ਮਨੀਕਾਰਨਿਕਾ ਫਿਲਮਜ਼ ਪ੍ਰਾਈਵੇਟ ਲਿਮਟਿਡ ਤੇ ਕੰਗਨਾ ਰਣੌਤ, ਇਹਨਾਂ ਨੂੰ ਇੱਕ ਪਰਸਨਲ ਨੋਟਿਸ ਜਿਹੜਾ ਹੈਗਾ ਆ, ਉਹ ਸਰਵ ਕੀਤਾ ਗਿਆ ਸੀ, ਲੀਗਲ ਨੋਟਿਸ, ਜਰਨਲਿਸਟ ਤੇ ਆਥਰ ਕੁਮੀ ਕਪੂਰ ਦੇ ਵੱਲੋਂ। ਕੁਮੀ ਕਪੂਰ ਉਹ ਸ਼ਖਸ, ਲੇਖਿਕਾ ਨੇ ਜਿਨ੍ਹਾਂ ਦੀ ਕਿਤਾਬ ਹੈ ਦਾ emergency a personal history. ਇਸ ਜਿਹੜੀ ਕਿਤਾਬ ਦੇ ਬੇਸ ਤੇ ਕਲੇਮ ਕੀਤਾ ਗਿਆ ਕਿ ਇਹ ਜਿਹੜੀ emergency movie ਹੈ, ਇਹ ਕੁਮੀ ਕਪੂਰ ਦੀ ਕਿਤਾਬ ਦੇ ਉੱਤੇ ਬੇਸਡ ਹੈ। ਤਾਂ ਕੁਮੀ ਕਪੂਰ ਦਾ ਇਤਰਾਜ਼ ਇਹ ਹੈ, ਜਦੋਂ ਉਹਨਾਂ ਨੇ ਮੂਵੀ ਦੇਖੀ ਹੈ ਨੈਟਫਲਿਕਸ ਦੇ ਉੱਤੇ, ਤਾਂ ਉਹਨਾਂ ਦਾ ਇਤਰਾਜ਼ ਇਹ ਹੈ ਕਿ ਜਿਹੜੇ ਤੱਥਾਂ ਨੂੰ ਜਿਸ ਢੰਗ ਦੇ ਨਾਲ ਤੋੜਿਆ ਮਰੋੜਿਆ ਗਿਆ, ਉਹਨਾਂ ਦੀ ਕਿਤਾਬ ਜਿਹੜੀ ਹੈ ਉਹ ਇਸ ਕਿਸਮ ਦੇ ਨਾਲ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਨਹੀਂ ਕਰਦੀ ਤੇ ਇਸ ਦੇ ਨਾਲ ਜਿਹੜੀ ਉਹਨਾਂ ਦੀ ਐਜ਼ ਅ ਆਥਰ ਜਿਹੜੀ ਇੰਟੈਗ੍ਰਿਟੀ ਹੈ ਤੇ ਜਿਹੜੀ ਉਹਨਾਂ ਦੀ ਰੈਪੂਟੇਸ਼ਨ ਹੈ, ਜਿਹੜਾ ਉਹਨਾਂ ਦਾ ਇੱਕ ਆਥਰ ਦੇ ਤੌਰ ਤੇ ਇੱਕ ਰੁਤਬਾ ਹੈ, ਉਸ ਨੂੰ ਸੱਟ ਵੱਜੀ ਹੈ। ਤੇ ਇਸ ਗੱਲ ਦਾ ਉਹਨਾਂ ਨੇ ਲੀਗਲ ਨੋਟਿਸ ਜਿਹੜਾ ਹੈਗਾ ਉਹਨਾਂ ਨੂੰ ਭੇਜਿਆ ਸੀਗਾ। ਤਾਂ ਉਸ ਲੀਗਲ ਨੋਟਿਸ ਦਾ ਕੋਈ ਜਵਾਬ ਨਾ ਆਉਣ ਤੋਂ ਬਾਅਦ ਹੁਣ ਕੁਮੀ ਕਪੂਰ ਨੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਆ ਉਹ ਜਿਹੜਾ ਲਾਅ ਸੂਟ ਫਾਈਲ ਕਰਨ ਦਾ, ਕੋਰਟ ਦੇ ਵਿੱਚ ਜਾਣ ਦਾ ਫੈਸਲਾ ਕੀਤਾ। ਤਾਂ ਇਸ ਦੇ ਵਿੱਚ ਜਿਹੜਾ ਹੈਗਾ ਆ ਉਹ ਜਿਹੜੇ ਪ੍ਰੋਡਿਊਸਰ ਨੇ ਫਿਲਮ ਦੇ ਤੇ ਜਿਹੜੀ ਕੰਗਨਾ ਰਣੌਤ ਹੈ, ਐਕਟਰੈਸ ਹੈ, ਤੇ ਉਹਨਾਂ ਦਾ ਜਿਹੜਾ ਬ੍ਰਦਰ ਹੈ, ਉਹ ਇਸ ਫਿਲਮ ਦਾ ਪ੍ਰੋਡਿਊਸਰ ਵੀ ਹੈ, ਉਸ ਦੇ ਖਿਲਾਫ ਜਿਹੜੀ ਹੈ ਲਾਅ ਸੂਟ ਪਾਈ ਜਾਏਗੀ। ਤਾਂ ਉਹਨਾਂ ਨੇ ਦੱਸਿਆ ਕਿ ਜੋ ਕੁਮੀ ਕਪੂਰ ਦੀ ਕਿਤਾਬ ਹੈ, ਇਹ ਹੈਗੀ ਹੈ Emergency 1975 to 77, a Personal History। ਕੁਮੀ ਕਪੂਰ ਇੱਕ ਵੈਟਰਨ ਜਰਨਲਿਸਟ ਨੇ, ਉਸ ਟਾਈਮ ਦੇ ਉੱਤੇ ਇਹ ਇੰਡੀਅਨ ਐਕਸਪ੍ਰੈਸ ਦੇ ਵਿੱਚ ਕੰਮ ਕਰਦੇ ਸੀ। ਤਾਂ ਇਹਨਾਂ ਨੇ ਆਪਣਾ ਇੱਕ ਅਕਾਊਂਟ ਦਿੱਤਾ ਹੈ। 2015 ਦੇ ਵਿੱਚ ਇਹ ਕਿਤਾਬ ਆਈ ਸੀ, ਤਾਂ ਇਸ ਕਿਤਾਬ ਨੂੰ ਕਾਫੀ ਕ੍ਰਿਟੀਕਲ ਅਕਲੇਮ ਮਿਲਿਆ ਸੀ। ਤਾਂ ਇਹ ਜਿਹੜੇ ਫਿਲਮ ਦੇ ਬਣਾਉਣ ਵਾਲੇ ਨੇ, ਫਿਲਮ ਮੇਕਰ, emergency film ਦੇ ਬਣਾਉਣ ਵਾਲੇ, ਉਹਨਾਂ ਨੇ ਕਲੇਮ ਇਹ ਕੀਤਾ ਆਪਣੀ ਫਿਲਮ ਦੇ ਵਿੱਚ ਕਿ ਇਹ ਫਿਲਮ ਇਸ ਕਿਤਾਬ ਤੇ ਬੇਸਡ ਹੈ। ਹੁਣ ਉਸ ਕਿਤਾਬ ਦੀ ਜਿਹੜੀ ਆਥਰ ਹੈ ਕੁਮੀ ਕਪੂਰ, ਉਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਹ ਜਿਹੜੀ ਫਿਲਮ ਹੈ, ਉਹਨਾਂ ਦੇ ਕਿਤਾਬ ਦੇ ਵਿੱਚ ਜਿਹੜੇ ਦਿੱਤੇ ਹੋਏ ਤੱਥ ਨੇ, ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕਰਦੀ ਹੈ। ਤਾਂ ਹੁਣ ਜਿਹੜਾ ਇੱਕ ਨਵੀਂ ਕਿਸਮ ਦਾ ਵਿਵਾਦ ਜਿਹੜਾ ਹੈਗਾ ਆ, ਇਸ ਫਿਲਮ ਦੇ ਨਾਲ ਜੁੜ ਗਿਆ। ਤੇ ਜਦੋਂ ਤੋਂ ਇਹ ਫਿਲਮ ਆਉਣੀ ਸ਼ੁਰੂ ਹੋਈ ਸੀ 2 ਅਗਸਤ 2024 ਦੇ ਵਿੱਚ, 6 ਅਗਸਤ ਨੂੰ ਇਹਦਾ ਟ੍ਰੇਲਰ ਆਇਆ ਸੀ, ਉਸ ਟ੍ਰੇਲਰ ਦੇ ਨਾਲ ਹੀ ਇਹਦੇ ਵਿਵਾਦ ਸ਼ੁਰੂ ਹੋ ਗਏ ਸੀ। ਬਾਅਦ ਦੇ ਵਿੱਚੋਂ ਥੋੜ੍ਹੇ ਬਹੁਤੇ ਕੱਟਸ ਦੇ ਨਾਲ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ ਸੀ। ਹਾਲਾਂਕਿ ਸਿੱਖ ਜਥੇਬੰਦੀਆਂ ਅੰਤ ਤੱਕ ਇਸ ਫਿਲਮ ਦਾ ਵਿਰੋਧ ਕਰਦੀਆਂ ਰਹੀਆਂ ਸੀ, ਪਰ ਉਹਨਾਂ ਦੇ ਵਿਰੋਧ ਦੇ ਬਾਵਜੂਦ ਇਹ ਜਿਹੜੀ ਫਿਲਮ ਹੈ ਰਿਲੀਜ਼ ਹੋਈ ਸੀ। ਤੇ ਹੁਣ ਜਿਹੜਾ ਹੈਗਾ ਆ ਉਸ ਆਥਰ ਦੇ ਵੱਲੋਂ, ਜਿਸ ਆਥਰ ਦੀ ਕਿਤਾਬ ਦੇ ਬੇਸਡ ਇਸ ਫਿਲਮ ਨੂੰ ਕਿਹਾ ਜਾ ਰਿਹਾ, ਉਸ ਦੇ ਵੱਲੋਂ ਇੱਕ ਲਾਅ ਸੂਟ ਜਿਹੜਾ ਹੈਗਾ ਆ ਉਹ ਕੁਮੀ ਕਪੂਰ ਦੇ ਵੱਲੋਂ ਹੁਣ ਕੰਗਨਾ ਰਣੌਤ ਦੇ ਖਿਲਾਫ ਪਾਇਆ ਜਾ ਰਿਹਾ। ਤੋ ਇਹ ਜਿੱਥੇ ਪਹਿਲਾਂ ਵਿਵਾਦਾਂ ਦੇ ਵਿੱਚ ਸੀ, ਐਕਟਰੈਸ ਆਪਣੇ ਵੱਖਰੇ ਵੱਖਰੇ ਬਿਆਨਾਂ ਕਰਕੇ ਵਿਵਾਦਾਂ 'ਚ ਰਹਿੰਦੀ ਹੈ, ਉਸ ਦੇ ਨਾਲ ਹੀ ਜਿਹੜੀ ਇਸ ਫਿਲਮ ਹੈ, ਹੁਣ ਇਹ ਫਿਲਮ ਇੱਕ ਨਵੀਂ ਕਿਸਮ ਦੇ ਵਿਵਾਦ ਦੇ ਵਿੱਚ ਘਿਰ ਗਈ ਹੈ। ਤੇ ਹੁਣ ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ, ਜਦੋਂ ਲਾਅ ਸੂਟ ਫਾਈਲ ਹੁੰਦਾ, ਕਿ ਇਸ ਦੇ ਜਿਹੜੇ ਪ੍ਰੋਡਿਊਸਰ ਨੇ, ਨੈਟਫਲਿਕਸ ਨੂੰ ਵੀ ਇੱਕ ਪਾਰਟੀ ਬਣਾਇਆ ਗਿਆ, ਤੇ ਉਹਨਾਂ ਦੇ ਵਿੱਚ ਹੁਣ ਅਗਲਾ ਕੀ ਸਿਸਟਮ ਬਣਦਾ, ਕੋਈ ਐਗਰੀਮੈਂਟ ਹੁੰਦਾ, ਕੋਈ ਸਮਝੌਤਾ ਹੁੰਦਾ ਜਾਂ ਕੋਈ ਇਹਨਾਂ ਨੂੰ ਕਿਸੇ ਕਿਸਮ ਦਾ ਹਰਜਾਨਾ ਹੁੰਦਾ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ। ਪਰ ਇਸ ਫਿਲਮ ਦੇ ਇਸ ਲਾਅ ਸੂਟ ਦੇ ਫਾਈਲ ਹੋਣ ਨਾਲ ਕੁਮੀ ਕਪੂਰ ਦੇ ਵੱਲੋਂ ਇਸ ਫਿਲਮ ਦੀ ਜਿਹੜੀ ਅਥੈਂਟਿਸਿਟੀ ਹੈ, ਜਿਹੜੀ ਪਹਿਲਾਂ ਹੀ ਵਿਵਾਦਾਂ ਦੇ ਵਿੱਚ ਸੀ, ਹੋਰ ਜ਼ਿਆਦਾ ਸ਼ੱਕ ਦੇ ਘੇਰੇ ਵਿੱਚ ਆ ਗਈ ਹੈ।